ਤਪਾ ਮੰਡੀ ਦੇ ਵਿੱਚ ਵੀਰ ਬਣਾਉਂਦੇ ਨੇ ਤੇ ਟਰਾਲੀਆਂ ਦੀ ਕੁਆਲਿਟੀ ਆ ਜਿਹੜੀ ਉਹ ਦੇਖਣ ਯੋਗ ਆ ਗਈ ਨਾ। ਕਹਿ ਦਈਏ ਵੀ ਇੱਕ ਟਰਾਲੀ ਜਿਹੜੀ ਪੂਰੀ ਸੋਹਣੀ ਦਿੱਖ ਬਣਾਉਂਦੇ ਨੇ। ਟਰਾਲੀਆਂ ਟਰਾਲੀਆਂ ਆਮ ਕਰੀਆਂ ਪਈਆਂ ਨੇ ਬਾਈਆਂ ਦੀਆਂ ਅੱਜ ਤਾਂ। ਤੇ ਬਾਕੀ ਕੰਮ ਵੀ ਬਹੁਤ ਆ ਮੁੰਡਿਆਂ ਕੋਲ, ਇਹਨਾਂ ਕੋਲੇ ਰਾਈਏ ਵਾਲਿਆਂ ਨੇ, ਤੇ ਟਰਾਲੀਆਂ ਬਣਾਉਂਦੇ ਵੀ ਬਹੁਤ ਸੁੱਧ ਨੇ। ਤੇ ਆਪਣੇ ਲਵੇ ਲਾਉਣੇ ਤਵੇ 'ਚ ਤਾਂ ਮਿਸਤਰੀ ਲਾ ਸਾਰੇ ਭਰਤ ਭੁਰਤ ਤੇ ਹੀ ਚੱਲਦੀਆਂ ਨੇ ਨਾ ਆਮ।
ਹਾਂਜੀ ਹਾਂਜੀ, ਭਰਤ ਤੇ, ਆਲੂਆਂ ਤੇ, ਫਸਲ ਤੇ, ਜਿਹੜੀ ਤੇ ਮਰਜ਼ੀ ਤੁਸੀਂ ਕੰਮ ਲੈ ਸਕਦੇ ਹੋਗੇ।
ਠੀਕ ਆ,
ਠੀਕ ਹੈ ਜੀ।
ਠੀਕ ਆ ਇਹਨਾਂ ਨੂੰ ਤੇ ਆਪਾਂ ਹਾਂਜੀ
ਹਾਂ, ਟਾਟਾ ਸੇਲ ਦਾ ਸਾਰਾ ਲੋਹਾ ਲੱਗਿਆ ਵਾ ਇਹਨਾਂ ਦੇ। ਠੀਕ ਹੈ। ਆ ਬਾਕੀ ਮੋਹਰਾਂ ਦੇਖ ਲਓ ਸਾਰੀਆਂ ਟਾਟਾ ਸੇਲ ਦੀਆਂ ਸਾਰੀਆਂ ਮੋਹਰਾਂ ਨੇ।
ਠੀਕ ਆ।
ਠੀਕ ਹੈ।
ਵਿੱਚ ਤਾਂ ਦੇਸੀ ਜੀ ਬਣਾਈ ਜਾਂਦੇ ਨੇ ਹਨਾ,
ਹਾਂ, ਬਾਕੀ ਜਿਹੇ ਜਿਹਾ ਗਾਹਕ ਕਹਿੰਦਾ ਫਿਰ ਬਣ ਤਾਂ ਉਹੇ ਜਿਹੀ ਜਾਂਦੀ ਹੈ ਫਿਰ।
ਉਹੇ ਜੀ ਬਣ ਜਾਂਦੀ ਆ।
ਹਾਂ, ਉਹੇ ਜੀ, ਹਾਂ, ਉਹੇ ਜੀ ਚਾਹ ਬਣ ਜਾਂਦੀ ਹੈਗੀ।
ਉਹ ਤਾਂ ਕਹਿੰਦੇ ਜਿਹੋ ਜਿਹਾ ਮਿੱਠਾ ਪਾਉਂਗੇ ਉਹੇ ਜੀ ਚਾਹ ਬਣ ਜੂਗੀ। ਠੀਕ ਆ।
ਠੀਕ ਆ, ਪ੍ਰੋਪਰ।
ਆਹ ਹੁਣ ਕਿੰਨੇ ਫੁੱਟੀ ਟਰਾਲੀ ਇੱਧਰ ਹੀ?
ਇਹ ਚੌਦਾਂ ਸੱਤ ਆ ਵੀਰ ਜੀ।
ਚੌਦਾਂ ਸੱਤ।
ਹਾਂ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤੱਕ ਸਾਡੇ ਕੋਲ ਤਿਆਰ ਮਿਲਣਗੀਆਂ ਤੁਹਾਨੂੰ ਟਰਾਲੀਆਂ।
ਠੀਕ ਆ, ਠੀਕ ਆ। ਤੇ ਆਹ ਮੋਡੀਫਿਕੇਸ਼ਨ ਨਾਲ ਜਿਵੇਂ ਹੁਣ ਜਿਵੇਂ ਚੱਲ ਪਿਆ ਟ੍ਰੈਂਡ ਹੈ ਨਾ, ਉਵੇਂ ਚੱਲੀ ਜਾਂਦਾ ਹੈਗਾ।
ਹਾਂ ਹਾਂ, ਉਹ ਮੈਂ ਚੱਲੀ ਜਾਂਦਾ ਜੀ।
ਠੀਕ ਹੈ ਜੀ,
ਤਿੰਨ ਫਾੜ ਡਾਲਾ, ਕਲੱਚ ਲੌਕ ਹੈ, ਥੱਲੇ ਨੂੰ ਤਾਹਾਂ ਨੂੰ।
ਠੀਕ ਆ, ਠੀਕ ਹੈ, ਓਕੇ।
ਠੀਕ ਹੈ ਜੀ। ਡਾਲੇ ਦੇ ਨਿਗਾਹ ਮਰਵਾ ਦਿਓ, ਦੇਖੋ ਤਿੰਨ ਪਾਸੇ ਡਾਲਾ ਖੁੱਲਦਾ ਇਹਦਾ।
ਲਓ ਵੀ ਸਰ ਚਲੋ ਕਰੋ ਤਾਂ ਤਿੰਨ ਪਾਸੇ ਕਿਵੇਂ?
ਹਾਂਜੀ, ਤਿੰਨ ਪਾਸੇ ਜੀ। ਉਹ ਸਾਈਡ ਨੂੰ ਸਾਰਾ ਖੁੱਲ ਜਾਂਦਾ ਜੀ, ਤਾਹਾਂ ਨੂੰ ਖੁੱਲ ਜਾਂਦਾ, ਥੱਲੇ ਨੂੰ ਖੁੱਲ ਜਾਂਦਾ ਸਾਰਾ।
ਹਾਂ ਠੀਕ ਆ।
ਠੀਕ ਹੈ ਜੀ।
ਲੈ ਮਿੱਤਰੋ, ਆਹ ਫੈਸਿਲਿਟੀਆਂ ਕਹਦੀਏ ਬਹੁਤ ਵਧ ਗਈਆਂ ਅੱਗੇ ਨਾਲੋਂ।
ਹੂੰ ਹਾਂਜੀ ਹਾਂਜੀ, ਆ ਕਲੱਚ ਲੌਕ ਸਾਰੇ ਮਜ਼ਬੂਤ ਲਾ ਕੇ ਦਿੱਤੇ ਦੇਖੋ।
ਅੱਗੇ ਤਾਂ ਅੱਗੇ ਤਾਂ ਆਹ ਇੱਕ ਪਾਸਾ ਖੁੱਲਦਾ ਹੁੰਦਾ ਇਹਨੂੰ, ਹੁਣ ਇਧਰੋਂ ਵੀ ਖੁੱਲ ਜੂ ਤੇ ਤਾਹਾਂ ਨੂੰ ਵੀ ਖੁੱਲ ਜੂਗਾ।
ਹਾਂਜੀ ਹਾਂਜੀ, ਹਾਂ ਹਾਂ, ਤਾਹਾਂ ਨੂੰ ਵੀ ਖੁੱਲ ਜੂ ਬਾਈ।
ਠੀਕ ਆ। ਲੈ ਮਿੱਤਰੋ, ਤਿੰਨ ਪਾਸੇ ਨੂੰ ਡਾਲਾ ਖੁੱਲਦਾ ਆਹ ਟਰਾਲੀ ਦਾ ਡਾਲਾ ਕਿ ਸਾਰੀਆਂ ਦਾ ਹੀ ਕਰਨ ਲੱਗੇ।
ਸਾਰਿਆਂ ਦੀ ਐਂ ਲੱਗ ਗਈ ਹੁਣ ਕਰਨ।
ਠੀਕ ਆ। ਤੇ ਇਹਦੇ ਵਿੱਚ ਵੀ ਫਿਰ ਜਿਹੜਾ ਫਰਸ਼ ਵਗੈਰਾ ਉਹ ਕਿਵੇਂ ਹੈਗਾ?
ਫਰਸ਼ ਟਾਟਾ ਦਾ ਜੀ ਸਾਰਾ, ਸਾਰਾ ਟਾਟਾ ਦਾ।
ਸਾਰਾ ਟਾਟਾ।
ਹਾਂਜੀ, ਇਹ ਤਿੰਨ ਪਾਸੇ ਡਾਲਾ ਖੁੱਲਦਾ ਜੀ, ਥੱਲਿਓਂ ਤਾਹਾਂ ਉੱਪਰ।
ਠੀਕ ਹੈ, ਉੱਪਰ ਤੋਂ
ਹਾਂ, ਸਵਾ ਦੋ ਫੁੱਟ ਬਾੜ ਆ, ਤਿੰਨ ਫੁੱਟ ਬੈੱਡ ਆ ਜੀ।
ਆਹ ਕਲੱਚ ਲਾਦਾ ਇਧਰ ਤੀਜੇ ਪਾਸੇ।
ਇਹ ਕਲੱਚ ਲੌਕ ਲੱਗ ਗਿਆ ਜੀ। ਹਾਂ
ਆਹ ਇਧਰੋਂ ਹੋਰ ਵੀ ਦੱਸ ਦਿਓ ਮਾੜਾ ਜਿਹਾ, ਤਿੰਨ ਹੁੱਕਾਂ ਲਾਤੀਆਂ ਇਧਰ।
ਹਾਂ, ਇਹ ਤਿੰਨ ਹੁੱਕਾਂ ਲਾਤੀਆਂ, ਕਈ ਵਾਰ ਮਜ਼ਬੂਤ ਕੋਈ ਚੀਜ਼ ਹੋਰ ਪਾਉਣੀ ਪੈਂਦੀ ਹੈਗੀ ਇਹ ਚ, ਇਹਦੇ ਮਜ਼ਬੂਤੀ ਵਧਾਤੀ ਜੀ।
ਠੀਕ ਆ, ਮਜ਼ਬੂਤੀ ਪੈ ਜਾਂਦੀ ਆ।
ਹਾਂ, ਮਜ਼ਬੂਤੀ ਵਧਾ।
ਠੀਕ ਆ ਜੀ। ਤੇ ਜਿਹੜਾ ਆਪਣਾ ਮਤਲਬ ਕਿ ਟਰਾਲੀ ਆ, ਬਾਇਆ ਟਰਾਲੀ ਦਾ, ਜਿਵੇਂ ਆਪਣੇ ਆਮ ਗਿਆਰਾਂ ਸਾਢੇ ਛੇ ਚੱਲਦੀ ਆ, ਹੋਰ?
ਹਾਂਜੀ, ਗਿਆਰਾਂ ਸਾਢੇ ਛੇ, ਬਾਰਾਂ ਸਾਢੇ ਛੇ, ਤੇਰਾਂ ਸੱਤ, ਚੌਦਾਂ ਸੱਤ ਤੇ ਸੋਲਾਂ ਸੱਤ ਤੱਕ ਅਸੀਂ ਸਾਡੇ ਕੋਲ ਤਿਆਰ ਮਿਲਦੇ ਆ।
ਠੀਕ ਆ,
ਤੇ ਉਸ ਤੋਂ ਬਾਅਦ ਗਾਹਕ ਆਪਦੀ ਚੁਆਇਸ ਤੇ ਸਾਈ ਤੇ ਵੀ ਬਣਵਾ ਸਕਦਾ ਗਾ।
ਠੀਕ ਆ। ਮਤਲਬ ਕਿ ਫੋਟੋ ਦਿਖਾ ਕੇ ਜਿਹੇ ਜੀ ਟਰਾਲੀ ਕਹੂਗਾ ਉਹੀ ਜੀ ਬਣ ਬਣ ਕੇ ਤਿਆਰ ਹੋ ਜੂ।
ਹਾਂ, ਉਹੋ ਜਿਹੀ ਬਣ ਜਾਂਦੀ। ਹਾਂ, ਤਿਆਰ ਹੋ ਜੂਗੀ।
ਤੇ ਹੁਣ ਕਿੰਨੇ ਕੁ ਟਾਈਮ ਦੀ ਬੁਕਿੰਗ ਚੱਲੀ ਜਾਂਦੀ ਆ?
ਸਾਡੇ ਕੋਲ ਇੱਕ ਮਹੀਨੇ ਦੀ ਬੁਕਿੰਗ ਚੱਲੀ ਜਾਂਦੀ ਹੈ ਜੀ।
ਠੀਕ ਆ,
ਟਰਾਲੀਆਂ ਬਣੀ ਜਾਂਦੀਆਂ ਅੰਦਰ, ਉਹ ਪ੍ਰੋਪਰ ਜਾਲੀ ਲੱਗੀ ਵੀ, ਉਹ ਵੀ ਦਿਖਾ ਦਿਓ ਕੈਮਰਾ ਮਾਰ ਕੇ ਬਾਈਆਂ ਨੂੰ।
ਠੀਕ ਆ। ਉਹ ਪਰੇ।
ਹਾਂ ਹਾਂ, ਅੰਦਰ ਚੱਲ ਵੜੋ।
ਠੀਕ ਆ। ਆਹ ਰੰਗ ਵਾਲੀ ਇੱਧਰਲੀ ਸਾਈਡ ਤੇ।
ਹਾਂ, ਇਹ ਰੰਗ ਹੋ ਕੇ ਤਿਆਰ ਹੋ ਗਈ ਟਰਾਲੀ, ਬਸ ਇਹ ਭੇਜਣੀ ਸੀਗੀ।
ਠੀਕ ਆ, ਓਕੇ।
ਠੀਕ ਹੈ ਜੀ। ਉਹ ਪ੍ਰੋਪਰ ਫਿਟਿੰਗ 'ਚ ਜਾਲੀ ਲੱਗੀ ਵੀ ਆ, ਦੇਖੋ ਜਾ ਕੇ ਸਾਰੀ
ਲਓ ਜੀ, ਇਹ ਤੇ ਵੀ ਟਾਟਾ ਦੀ ਜਾਲੀ, ਸਾਰਾ ਟਾਟਾ ਦਾ ਮਾਲ ਹੀ ਹੈਗਾ।
ਸਾਰੀ ਜਾਲੀ ਫਿਕਸ, ਸਾਰਾ ਟਾਟਾ ਦਾ ਮਾਲਾ, ਟਾਟਾ ਦੀ ਜਾਲੀ ਹੈ ਜੀ। ਠੀਕ ਹੈ ਜੀ।
ਠੀਕ ਆ, ਠੀਕ ਆ।
ਸਾਰਾ ਕੈਮਰਾ ਮਾਰ ਲਓ, ਤੇਰਾਂ ਸੱਤ ਖੜੀ ਹੈ ਸਿੰਗਲ ਜੈਕ 'ਚ।
ਇਹ ਪ੍ਰੋਪਰ ਜਮਾ ਰੰਗ ਲਈ ਰੈਡੀ ਆ ਹੁਣ।
ਹਾਂ, ਰੰਗ ਲਈ ਰੈਡੀ ਹੈ ਜੀ ਇਹ।
ਠੀਕ ਹੈ। ਲਓ ਸੱਜਣੋ, ਦੇਖ ਦੇਖੋ ਟਰਾਲੀ ਦੀ ਨਾ ਮੋਡੀਫਿਕੇਸ਼ਨ ਕਰਤੀ ਹੈ ਕੇ ਸੰਤਾਲੀ ਜੀਪ ਤੇ ਆਹ ਲੱਪੇ ਜੇ ਲਾਤੇ ਜਿਹੜੇ ਪਹਿਲਾਂ ਜੀਪਾਂ ਤੇ ਲਾਉਂਦੇ ਹੁੰਦੇ ਸੀ ਨਾ।
ਹਾਂ, ਇਹ ਚ ਵੀਹ ਬਾਈ ਦੀ ਨਵੀਂ ਹੱਬ ਆ, ਵੀਹ ਬਾਈ ਦੇ ਬੈਰਿੰਗ ਆ ਵੱਡੇ, ਜੈਲ ਗਰੀਸ ਪਾ ਕੇ ਦਿੰਦੇ ਆ ਕਿ ਦੂਜਾ ਡਿਸਪੋਜ਼ਲ ਕੰਮ ਨਹੀਂ ਕਰਦੇ।
ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ ਜੀ, ਰੇਲ ਦਾ ਹਿੱਸਾ ਗਾ।
ਰੇਲ ਦਾ ਹਿੱਸਾ।
ਹਾਂ ਜੀ।
ਹਾਂ, ਇਹ ਤੁਹਾਨੂੰ ਮੈਂ ਪਹਿਲਾਂ ਹੀ ਪੁੱਛਣਾ ਭੁੱਲ ਗਿਆ ਵੀ ਜਿਵੇਂ ਚੌਰਸ ਹਿੱਸੇ ਚੱਲੀ ਜਾਂਦੇ ਆਰਾਮ ਆਮ ਸਾਰੀਆਂ ਟਰਾਲੀਆਂ ਨੂੰ ਰੇਲ ਦਾ ਹਿੱਸਾ ਹੀ ਲਾਉਣੇ ਹੋ?
ਹੂੰ ਹਾਂ, ਨਹੀਂ ਜੇ ਚੌਦਾਂ ਤੋਂ ਬਾਅਦ ਅਸੀਂ ਰੇਲ ਦਾ ਹਿੱਸਾ ਪਾਉਣੇ ਹੈਗੇ।
ਠੀਕ ਹੈ, ਮੈਂ ਰੇਲ ਦੇ ਇੱਥੇ ਨਾਲ ਹੀ ਆ ਕਿਤੇ ਰੇਲ ਦੇ ਹਿੱਸੇ ਤਾਂ ਹੀ ਤਾਂ ਨਹੀਂ ਲਾਈ ਜਾਂਦੇ ਨੇੜਿਓਂ ਟਰੱਕ ਟਾਕਾ ਸਪੈਸ਼ਲੀ ਆਉਂਦਾਗਾ।
ਨਹੀਂ ਨਹੀਂ, ਆਏ ਨਹੀਂ ਜੀ, ਰੇਲ ਦਾ ਹਿੱਸਾ ਸਪੈਸ਼ਲੀ ਆਉਂਦਾ ਨਾਗਾ। ਹਾਂ, ਉਹ ਜੇ ਅਗਲਾ ਕਹਿੰਦਾ ਗਾਹਕ ਤਾਂ ਲਾਉਣੇ ਆ ਅਸੀਂ।
ਠੀਕ ਆ।
ਹਾਂ, ਅਸੀਂ ਇਹ ਵੱਡੀਆਂ ਟਰਾਲੀਆਂ 'ਚ ਤਾਂ ਲੱਗਦਾ ਗਾ ਇਹ ਆਮ ਹੀ ਲੱਗਦਾ ਜੀ।
ਅੱਛਾ, ਵੱਡੀਆਂ ਟਰਾਲੀਆਂ ਤਾਂ ਆਮ ਹੀ ਲੱਗਦਾ ਹੁਣ ਗਿਆਰਾਂ ਸਾਢੇ ਛੇ ਤਾਂ ਆਮ ਹੀ ਲਵਾਈ ਜਾਂਦੇ ਨੇ ਬੰਦੇ।
ਹਾਂ, ਇਹ ਵੱਡੀਆਂ ਟਰਾਲੀਆਂ ਦੇ ਲੱਗਦਾ ਗਿਆਰਾਂ ਸਾਢੇ ਛੇ ਦਾ ਚਾਰ ਇੰਚੀ ਵੀ ਚੱਲ ਜਾਂਦਾ।
ਠੀਕ ਹੈ।
ਹਾਂ, ਤੇਰਾਂ ਚੌਦਾਂ ਪੰਦਰਾਂ ਸੋਲਾਂ ਤੱਕ ਇਹ ਫਿਰ।
ਇਹਨਾਂ ਦਾ ਫਿਰ ਵਜਨ ਦੇ ਹਿਸਾਬ ਨਾਲ ਆਲੂ ਵਾਲੀ ਹੋ ਗਈ, ਜੀਰੀ ਜੂਰੀ ਲਈ ਤਾਂ
ਹਾਂ, ਆਲੂਆਂ ਤੇ ਕੋਈ ਮਰਜ਼ੀ ਕੰਮ ਲੈ ਸਕਦੇ ਹੋ ਤੋਂ। ਠੀਕ ਹੈ, ਫੁੱਲ ਡਬਲ ਹਿੱਸਾ ਵੀ ਲਾ ਦਿੰਦੇ ਕਿ ਫੁੱਲ ਹੈਵੀ ਹੈ ਇਹ ਸਾਰੀ ਟਰਾਲੀ।
ਠੀਕ ਹੈ। ਡਬਲ ਹਿੱਸਾ ਵੀ ਲਾ ਦੇਣੋ ਕਈ ਵਾਰ, ਡਬਲ ਫੁੱਲ ਹੈਵੀ। ਕਿੰਨੇ ਕੁਆਂਟਲਾਂ ਦੀ ਟਰਾਲੀ ਹੋਈ ਇਹ?
ਹਾਂ, ਇਹ ਟਰਾਲੀ ਪੱਚੀ ਤੋਂ ਲੈ ਕੇ ਤੀਹ ਤੀਹ ਕੁਇੰਟਲ ਤੱਕ ਟਰਾਲੀ ਅਸੀਂ ਤਿਆਰ ਕਰ ਦਿੰਦੇ ਨੇ।
ਪੱਚੀ ਤੋਂ ਤੀਹ ਤੱਕ ਤੋਲ ਕੇ ਦਿੰਦੇ ਹੋਗੇ। ਠੀਕ ਹੈ।
ਹਾਂ, ਟਾਇਰ ਜੇ ਸਾਥੋਂ ਲੈਣੇ ਆ ਤਾਂ ਲੈ ਸਕਦਾ, ਨਹੀਂ ਮਾਲਕ ਆਪ ਵੀ ਲਿਆ ਸਕਦਾ ਜੀ।
ਅੱਛਾ ਠੀਕ, ਟਾਇਰਾਂ ਦਾ।
ਹਾਂਜੀ ਹਾਂਜੀ, ਇਹ ਵੀ ਤਿੰਨ ਪਾਸੇ ਨੂੰ ਖੁੱਲਦਾ ਜੀ।
ਲਓ ਜੀ, ਇਹ ਵੀ ਤਿੰਨੇ ਪਾਸੇ ਨੂੰ ਖੁੱਲਦਾ ਡਾਲਾ, ਹਰੇਕ ਟਰਾਲੀ ਦਾ ਤਿੰਨੇ ਪਾਸੇ ਨੂੰ ਡਾਲਾ ਖੁੱਲ੍ਹਾ ਕਰਤਾ ਐਤਕੀ।
ਹਾਂ ਜੀ, ਤਿੰਨ ਪਾਸੇ ਨੂੰ ਕਹਿੰਦੇ ਆ।
ਤੇ ਮਿਗ ਵੈਲਡਿੰਗ ਤੇ ਕਰਤਾ ਸਟਾਰਟ ਕੰਮ ਹੈ ਜੀ।
ਹਾਂ, ਇਹ ਵੀਰ ਜੀ ਮਿਗ ਵੈਲਡਿੰਗ ਕਰਤਾ, ਇੱਕ ਤਾਂ ਇਹਦਾ ਜੋੜ ਨਹੀਂ ਪੈਂਦਾ, ਇੱਕ ਇਹ ਮਜ਼ਬੂਤ ਬਹੁਤ ਜ਼ਿਆਦਾ ਆ ਵੈਲਡ। ਠੀਕ ਹੈ ਜੀ ਗੱਲ, ਸਾਰਾ ਜਿਹੜਾ ਮਜ਼ਬੂਤੀ ਵਾਲਾ ਕੰਮ ਅਸੀਂ ਸਾਰਾ ਮਿਗ ਨਾਲ ਕਰਦੇ ਹਾਂ ਜੀ।
ਠੀਕ ਹੈ ਠੀਕ ਹੈ ਜੀ। ਮਿਗ ਨਾ ਕਰ ਦਿਓਗੇ।
ਹਾਂ, ਇਹ ਜਦੋਂ ਐ ਮੰਨ ਕੇ ਚੱਲੋ ਵੀ ਇਹ ਸੈਣੀ ਲੈ ਕੇ ਤੁਸੀਂ ਵੱਢਣ ਲੱਗ ਜਾਓਗੇ ਤਾਂ ਇਹ ਵੱਢਿਆ ਨਹੀਂ ਜਾਂਦਾ ਗਾ ਵੈਲਡ।
ਇਹਦੀ ਮਜ਼ਬੂਤੀ ਕਿੰਨੀ ਕੁ ਹੋ ਜਾਂਦੀ ਮਿਗ ਵੈਲਡਿੰਗ ਦੂਜੇ ਨਾਲ? ਹਾਂ, ਵੱਢਿਆ ਨਹੀਂ ਜਾਂਦਾ ਉਹਦੇ ਨਾਲ, ਮਤਲਬ ਕਿ ਜਿਹੜਾ ਆਪਣਾ ਆਮ ਵੈਲਡ ਚੱਲਦਾ ਸੀ ਇਹਦੇ ਨਾਲੋਂ ਦੁੱਗਣੀ ਮਜ਼ਬੂਤੀ ਹੋ ਗਈ।
ਹਾਂ, ਵੈਲਡ ਇੰਨਾ ਪੱਕਾ, ਇਹ ਨਾਲ ਤਿੱਗਣੀ ਮਜ਼ਬੂਤੀ ਹੈ ਜੀ।
ਠੀਕ ਆ ਠੀਕ ਆ
ਠੀਕ ਹੈ ਜੀ, ਮਹਿੰਗਾ ਜ਼ਰੂਰ ਪੈਂਦਾ ਹੈਗਾ, ਗੱਲ ਕਰ ਮਜ਼ਬੂਤੀ ਬਹੁਤ ਜ਼ਿਆਦਾ ਹੈ ਜੀ।
ਠੀਕ ਆ। ਫਿਰ ਆਹ ਤਾਰ ਦੀ ਰੋਲ ਜੇ ਬਦਲਨੇ ਪੈਂਦੇ ਹੁਣ।
ਤਾਰੇ ਹਾਂ ਰੋਲ ਰੋਲ ਬਦਲਨੇ ਪੈਂਦੇ ਆ ਜੀ, ਬਸ ਇਹ ਇਸ ਤਰ੍ਹਾਂ ਚੱਲਦਾ।
ਠੀਕ ਆ। ਤੇ ਆਹ ਲਾਈ ਤੁਰਿਆ ਆਉਂਦਾ ਗਾ।
ਹਾਂ, ਇਹ ਐਂ ਲਾਈ ਤੁਰਿਆ ਨਾ, ਜੋੜ ਨਹੀਂ ਪੈਂਦਾ ਜੀ ਇਹ ਚ।
ਠੀਕ ਆ, ਜੋੜ ਨਹੀਂ ਪੈਂਦਾ। ਇਹ ਆਹ ਟਰਾਲੀਆਂ ਜਿਹੜੀ ਸਾਰੀ ਮਿਗ ਵੈਲਡਿੰਗ ਦੀ ਤਿਆਰ ਹੋਈਆਂ ਨੇ।
ਹਾਂ, ਇਹ ਸਾਰੀਆਂ ਮਿਗ ਵੈਲਡ ਨਹੀਂ ਹੋਈਆਂ ਵੀ, ਜਿਹੜਾ ਮਜ਼ਬੂਤ ਕੰਮ ਆ ਸਾਰਾ ਮਿਗ ਨਾਲ ਹੋਇਆ ਵਾ।
ਠੀਕ ਹੈ।
ਥੱਲੇ ਰੇਲ ਦਾ ਹਿੱਸਾ ਹੀ ਨਿਗਾਹ ਮਰਵਾ ਦਿਓ, ਠੀਕ ਹੈ, ਕੈਮਰੇ ਦੇ।
ਲਓ ਜੀ।
ਠੀਕ ਹੈ ਜੀ। ਹਾਂ, ਵੀਹ ਬਾਈ ਦੀ ਨਵੀਂ ਹੱਬ ਆ, ਇਧਰ ਹੱਬ ਚੈੱਕ ਕਰੋ ਵੀਰੇ, ਇਹ ਨੀ ਗਾ ਹੈਗਾ ਗਾ ਵੀ ਪੁਰਾਣੀ ਹੱਬ ਪਾ ਕੇ ਪਾਤੀ ਗਈ, ਵੱਡੀਆਂ ਹੱਬਾਂ 'ਚ ਦਿੰਦੇ ਆ ਅਸੀਂ।
ਠੀਕ ਹੈ ਜੀ। ਓਕੇ, ਜਮਾ ਨਵਾਂ, ਬਿਲਕੁਲ ਨਵੀਆਂ ਹੱਬਾਂ ਲੱਗਦੀਆਂ ਨੇ।
ਹਾਂ, ਸਟੀਲੀ ਹੱਬ ਆ ਗਈ, ਪੂਰੀ ਮਜ਼ਬੂਤੀ ਹੈ ਇਹਦੀ। ਹਾਂ, ਇਹ ਸਾਡਾ ਫਰਮ ਦਾ ਨਾਮ ਆ ਗਿਆ ਜੀ ਰਾਈਆ ਵਰਕਸ।
ਰਾਈਆ ਫਾਰਮ ਆ ਗਿਆ, ਇਹ ਸਾਈਡ ਤੇ ਲਿਖਣ ਲੱਗ ਗਏ ਇੱਧਰ।
ਹਾਂ, ਇਹ ਸਾਈਡ ਤੇ ਅਸੀਂ ਇਹਦੀ ਫਰਮ ਦਾ ਨਾਮ ਲਿਖਿਆ।
ਠੀਕ ਆ, ਮੋਡੀਫਿਕੇਸ਼ਨ ਆ ਗਈ ਨਾ, ਟੂਲ ਲੱਗ ਗਏ ਏ ਕੇ ਸੰਤਾਲੀ ਵਗੈਰਾ।
ਹਾਂ, ਟੂਲ ਲੱਗ ਗਈ। ਹਾਂ, ਆਹ ਪਾਈਪ ਨੂੰ ਲੋਕ ਲੱਗਦਾ ਕਰਤਾ ਸੀ। ਠੀਕ ਹੈ ਜੀ, ਇੱਥੋਂ ਦੀ ਪਾਈਪ ਪਾ ਕੇ ਲੋਕ ਲੱਗ ਜਾਂਦਾ ਹੈਗਾ, ਉਹ ਮੂਹਰੇ ਲੋਕ ਲੱਗਦਾ।
ਠੀਕ ਹੈ ਜੀ। ਪੂਰਾ ਆਮ ਬੰਦਾ ਟਰਾਲੀ ਨਹੀਂ ਪਾ ਸਕਦਾ, ਦੂਜੇ ਟਰੈਕਟਰ ਵਾਲਾ ਜਿਵੇਂ ਤੇਲ ਬਦਲਦਾ।
ਹਾਂ, ਪਾ ਨਹੀਂ ਸਕਦਾ ਜੀ। ਤਾਹਾਂ ਤਰਪਾਲ ਨੂੰ ਲਾਤਾ ਦੇਖ ਤੰਬੂ ਸਾਰਾ।
ਠੀਕ ਆ।
ਠੀਕ ਹੈ ਨਾ, ਕਦੇ ਬਾਹਰ ਅੰਦਰ ਜਾਣਾ ਸਾਰਾ ਉਹ ਲੱਗ ਜਾਂਦਾ।
ਹਾਂ, ਜਿਵੇਂ ਫਤਿਹਗੜ੍ਹ ਸਾਹਿਬ ਨੂੰ ਜਾਂਦੀਆਂ ਨੇ ਟਰਾਲੀਆਂ ਹੁਣ, ਜਿਵੇਂ ਹਜ਼ੂਰ ਸਾਹਿਬ ਨੂੰ ਜਾਂਦੇ ਟਰਾਲੀਆਂ ਟਰੈਕਟਰ ਲੈ ਲੈ, ਉਵੇਂ ਇਹ ਚੀਜ਼ ਠੀਕ ਹੈ, ਜਦੋਂ ਮਰਜ਼ੀ ਖੋਲ ਕੇ ਰੱਖ ਦੇਣਾ ਇਹਨਾਂ।
ਹਾਂ, ਹੂੰ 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 ਹਾਂ, ਖੋਲ ਕੇ ਰੱਖ ਦਿੰਦੇ ਸਾਰਾ, ਖੋਲਦਾ ਸਾਰਾ ਬੈੱਡ ਖੋਲਦਾ ਜੀ ਸਾਰਾ ਇਹ।
ਠੀਕ ਆ।
ਠੀਕ ਹੈ ਜੀ।
ਕੋਈ ਹੋਰ ਖਾਸੀਅਤ ਟਰਾਲੀ ਦੀ ਆਪਾਂ ਨੂੰ?
ਆਪਣੀ ਖਾਸੀਅਤ ਇਹ ਹੈ ਜੀ, ਕੱਲ ਨੂੰ ਗੰਨਾ ਲੱਦਣਾ ਜਾਂ ਤੁਸੀਂ ਆਲੂ ਲੱਦਣੇ ਹੈਗੇ, ਲਾਰ ਦਾਬੂ ਨਹੀਂ ਚੱਲਦੀ ਟਰਾਲੀ।
ਹੂੰ ਠੀਕ ਆ, ਦਾਬੂ ਨਹੀਂ ਚੱਲੂਗੀ।
ਠੀਕ ਹੈ ਜੀ। ਹਾਂ, ਤੇ ਲਾਰ ਜਾਂ ਦਾਬੂ ਚੱਲਦੀ ਨਹੀਂ, ਅਸੀਂ ਪ੍ਰੋਪਰ ਫਿਟਿੰਗ ਕਰਦੇ ਹਾਂ।
ਠੀਕ ਆ। ਤੇ ਇਹਦੇ ਰੰਗ ਪੇਂਟ ਦੀ ਕੁਆਲਿਟੀ ਦਾ ਫਿਰ?
ਅਸੀਂ ਪੌਕਸੀ ਪ੍ਰਾਈਮਰ ਲਾਉਣੇ ਆ ਇਹਨੂੰ, ਐਸਪਾ ਦਾ ਰੰਗ ਲਾਉਣੇ ਆ ਜੀ।
ਠੀਕ, ਐਸਪਾ ਦਾ ਰੰਗ ਆ।
ਹਾਂ, ਕੋਲੇ ਗਾਹਕ ਖੜ ਕੇ ਗਾਹਕ ਲਗਵਾ ਸਕਦਾ ਭਾਵੇਂ।
ਠੀਕ, ਉਹ ਸਰ ਅੱਗ ਗਾਹਕ ਦੀ ਚੁਆਇਸ ਤੇ ਹੈਗਾ।
ਠੀਕ ਹੈ ਜੀ, ਚੁਆਇਸ ਆ ਜੀ। ਹਾਂ, ਸਾਡੇ ਕੋਲ ਤਿਆਰ ਮਿਲਣਗੇ ਟਰਾਲੇ।
ਤੇ ਹੁਣ ਜੇ ਆਪਾਂ ਤੁਲਮੇ ਦਾ ਰੇਟ ਕਰੀਏ ਵੀ ਤੁਲਮਾ ਕੀ ਰੇਟ ਚੱਲ ਰਿਹਾ ਟਰਾਲੀ ਦਾ ਐਤਕੀ?
ਤੁਲਮਾ ਜੀ ਸਟਾਰਟਿੰਗ ਹੋ ਜਾਂਦੀ ਨੱਬੇ ਤੋਂ।
ਨੱਬੇ ਤੋਂ ਸਟਾਰਟਿੰਗ ਹੋ ਜਾਂਦੀ ਆ।
ਹਾਂ ਹਾਂ, ਉਦੋਂ ਉੱਪਰ ਜੇ ਜਿਹੋ ਜਿਹਾ ਵੀ ਅਗਲੇ ਨੇ ਮਾਲ ਬਣਾਉਣਾਗਾ ਉਹ ਜਿਹਾ ਚੀਜ਼ ਬਣਨੇ ਹੋ ਜਾਂਦਾ ਹੈਗਾ ਜੀ।
ਠੀਕ ਆ, ਉਹ ਜਿਹਾ ਰੇਟ ਹੋ ਜਾਂਦਾ ਹੈਗਾ। ਲੈ ਮਿੱਤਰੋ, ਰਾਈ ਵਾਲਿਆਂ ਦੀ ਵਰਕਸ਼ਾਪ ਵੀਰਾਂ ਦੀ ਤਪਾ ਮੰਡੀ ਦੇ ਵਿੱਚ ਆ, ਆਪਣੇ ਲਵੇ ਲਾਉਣੇ ਬਰਨਾਲਾ ਸੰਗਰੂਰ ਏਰੀਏ ਦੇ ਵਿੱਚ ਤਾਂ ਸਾਰੇ ਮਤਲਬ ਬਠਿੰਡੇ ਤੱਕ ਟਰਾਲੀਆਂ ਤੁਹਾਡੀਆਂ ਜਾਂਦੀਆਂ ਨੇ ਨਾ।
ਹਾਂ, ਆਪਣੀਆਂ ਜਾਂਦੀਆਂ ਜੀ। ਹਾਂ,
ਤੇ ਬਾਕੀ ਜੇ ਵੀ ਹੋਰ ਕਿਸੇ ਨੇ ਵੀ ਟਰਾਲੀ ਬਣਵਾਉਣੀ ਹੈ ਤਾਂ ਬਾਈਆਂ ਦਾ ਕੰਟੈਕਟ ਨੰਬਰ ਆ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਕੀ ਤੁਸੀਂ ਵੀ ਪ੍ਰੋਪਰ ਦੱਸ ਦਿਓ ਜੀ ਆਪਣਾ ਐਡਰੈਸ।
ਇਹ ਆਪਣਾ ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਦਰਾਜ ਵਾਲੇ ਫਾਟਕ।
ਠੀਕ ਆ, ਓਕੇ। ਦਰਾਜ ਵਾਲੇ ਫਾਟਕਾਂ ਦੇ ਰਾਈ ਵਾਲਿਆਂ ਦੀ ਵਰਕਸ਼ਾਪ ਦਰਾਜ ਰੋਡ ਦੇ ਉੱਤੇ ਆ ਜਮਾ ਨਾ।
ਹਾਂ, ਵਰਕਸ਼ਾਪ।
ਤੇ ਮਿੱਤਰੋ ਫਾਟਕ ਵੀ ਸਾਹਮਣੇ ਆ ਰਹਿ ਗਏ, ਦਿਖਾ ਦੀ ਤਪਾ ਦੇ ਵਿੱਚ ਆ ਜਮਾ ਵੀਰ।
ਹਾਂਜੀ ਹਾਂਜੀ ਹਾਂਜੀ। ਹਾਂ,
ਇੱਥੇ ਜਿਹੜਾ ਟਰਾਲੀਆਂ ਤਿਆਰ ਕਰਦੇ ਨੇ, ਕਿੰਨਾ ਟਾਈਮ ਹੋ ਗਿਆ ਟਰਾਲੀਆਂ ਬਣਾਉਂਦੇ ਨੂੰ ਜੀ?
ਵੀਹ ਕੁ ਸਾਲ ਤਾਂ ਮੈਨੂੰ ਹੋ ਗਏ ਜੀ।
ਠੀਕ ਹੈ, ਪਹਿਲਾਂ ਬਜ਼ੁਰਗ ਬਣਾਉਂਦੇ ਸੀਗੇ।
ਉਦੋਂ ਬਾਅਦ ਹਾਂ, ਪਹਿਲਾਂ ਬਜ਼ੁਰਗ ਬਣਾਉਂਦੇ ਆ, ਵਾ ਪਿਰ ਗਏ, ਤੀਹ ਪੈਂਤੀ ਸਾਲ ਉਹਨਾਂ ਨੂੰ ਹੋ ਗਏ।
ਠੀਕ ਹੈ, ਤੀਹ ਪੈਂਤੀ ਸਾਲ ਵਾਂਗੂ ਹੋ ਗਿਆ ਵੀ ਦੂਜੀ ਤੀਜੀ ਪੀੜ੍ਹੀ ਚੱਲੀ ਜਾਂਦੀ ਹੈ ਟਰਾਲੀਆਂ ਬਣਾਉਣ ਦੇ ਵਿੱਚ।
ਹਾਂ ਹਾਂ, ਦੂਜੀ ਤੀਜੀ ਪੀੜ੍ਹੀ ਸਟਾਰਟਿੰਗ ਹੋ ਗਈ। ਹਾਂ, ਇਹ ਜੇ ਹਰੇਕ ਚੀਜ਼ ਦੀ ਕੁਆਲਿਟੀ ਅਸੀਂ ਕਦੇ ਕੰਪਰੋਮਾਈਜ਼ ਨਹੀਂ ਕੀਤਾ ਕਿਸੇ ਵੀ ਚੀਜ਼ ਨਾਲ।
ਹਾਂ ਠੀਕ ਆ, ਕੰਪਰੋਮਾਈਜ਼ ਆ, ਠੀਕ ਆ।
ਹਾਂ, ਵੀ ਇਹ ਚੀਜ਼ ਆਪਾਂ ਹਲਕੀ ਲਾਤੀ ਨਾ, ਉਹ ਨਹੀਂ ਗਾ।
ਹਾਂ ਠੀਕ ਆ, ਪੂਰਾ ਫੁੱਲ ਮਜ਼ਬੂਤ ਲੋਹਾ ਲਾਉਨੇ ਹੋ।
ਸਾਰਾ ਟਾਟਾ ਸੇਲ ਦਾ ਲੋਹਾ, ਜਿਹੜਾ ਮਰਜ਼ੀ ਕੰਮ ਲੈ ਸਕਦੇ ਹੋ ਬੰਦਾ ਤੁਸੀਂ।
ਆਹ ਦੇਖੋ ਮਿੱਤਰੋ ਐਂਗਲ। ਠੀਕ ਆ, ਜਿਵੇਂ ਕਹਿੰਦੇ ਬੱਤੇ ਬੱਤੇ ਕਿੰਨੇ ਪਾਏ ਹੋਏ ਇਹਦੇ ਵਿੱਚ?
ਹਾਂ, ਬੱਤੇ ਲੰਬਾਈ ਦੇ ਹਿਸਾਬ ਨਾਲ ਪੈਂਦੇ ਆ ਜੀ।
ਓਕੇ, ਜਿਵੇਂ ਕਹਿੰਦਾ ਕੋਈ ਗਿਆਰਾਂ ਬਾਰਾਂ, ਕੋਈ ਤੇਰਾਂ ਵੀ ਪਵਾ ਲੈਂਦਾ ਨੇ, ਮਜ਼ਬੂਤੀ ਦੇ ਹਿਸਾਬ ਨਾਲ ਕੋਈ ਫਰਸ਼ ਬੈਠਣ ਤੋਂ ਹਨਾ।
ਹਾਂ ਹਾਂ ਹਾਂ, ਜਿੰਨੇ ਮਰਜ਼ੀ ਪਾ ਲਿਆ ਤਿੰਨ। ਹਾਂ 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 ਹਾਂ, ਉਹ ਸਾਰੀ ਸਾਡੀ ਜ਼ਿੰਮੇਵਾਰੀ ਹੈ ਜੀ।
ਠੀਕ ਆ,
ਤਿੰਨ ਇੰਚੀ, ਚਾਰ ਇੰਚੀ, ਤਿੰਨ ਇੰਚੀ ਚੈਨਲ ਪਾਉਣੇ ਹੈਗੇ ਤਿੰਨ ਕਿਲੋ ਵਾਲਾ, ਚਾਰ ਇੰਚੀ, ਸੌਰੀ ਸੌਰੀ ਚਾਰ ਇੰਚੀ ਤਿੰਨ ਕਿਲੋ ਵਾਲਾ ਚੈਨਲ ਪਾਉਣਾ।
ਹਾਂਜੀ ਠੀਕ ਆ, ਤਿੰਨ ਕਿਲੋ ਵਾਲਾ।
ਹਾਂ ਹਾਂ ਹਾਂ, ਲੋਕ ਲੂਕ ਸਾਰੇ ਮਜ਼ਬੂਤ ਲਾਉਣੇ ਆਗੇ, ਦੇਖ ਕੋਈ ਮਾੜਾ ਨਹੀਂ ਲਾਉਂਦੇ ਅਸੀਂ।
ਠੀਕ ਆ, ਆਹ ਚੀਜ਼ ਬਹੁਤ ਸੋਹਣੀ ਲਾਈ ਹੋਈ ਤੁਹਾਡੀ ਹਨਾ, ਹੈਂਡਲ ਲੋਕ ਕਲੱਚ ਇਧਰੋਂ। ਠੀਕ ਆ, ਇਧਰੋਂ ਇਧਰੋਂ ਐਂ ਖੁੱਲ ਜਾਂਦਾ ਨਾਲ ਦੀ ਨਾਲ, ਆ ਵੀ ਲਾਇਆ ਹੋਣਾ, ਆਹ ਜਾਲੀ ਵਾਲਾ ਆ ਗਿਆ ਲੋਕ ਇਧਰਲੀ ਸਾਈਡ ਤੇ।
ਹਾਂ, ਸਾਰਾ ਲੇਜ਼ਰ ਬੈੱਡ ਆ। ਹਾਂ, ਸਾਰਾ ਲੇਜ਼ਰ ਬੈੱਡ ਹੈਗਾ।
ਠੀਕ ਹੈ,
ਠੀਕ ਹੈ, ਰੰਗ ਗਾਹਕ ਦੀ ਚੁਆਇਸ ਦਾ ਕਰਾ ਕੇ ਦੰਨੇ ਆ, ਜੇ ਜਾਂ ਗਾਹਕ ਕਰਨਾ।
ਓਕੇ। ਉਹ ਤਾਂ ਟਰੈਕਟਰ ਦੇ ਰਿਕਾਰਡਿੰਗ ਹੋਇਆ।
ਐ ਵੀ ਲੱਗ ਜਾਂਦੀ ਹੈ ਬੈੱਡ ਤੇ ਜੀ, ਆਦੇ ਬਾੜ ਤੇ।
ਠੀਕ ਹੈ, ਆਹ ਪਾਈਪ ਆ, ਠੀਕ ਆ, ਐਂਗਲ ਵੀ ਉਹ ਗਾਹਕ ਦੀ ਚੋਇਸ ਆ ਵੀ ਕੀ ਲਵਾਉਣਾਗਾ।
ਹਾਂ, ਐਂਗਲ ਵੀ ਲੱਗ ਜਾਂਦੀ ਹੈ, ਉਹ ਗਾਹਕ ਦੇ ਚੁਆਇਸ ਆ। ਹਾਂ ਹਾਂ, ਐਂਗਲ ਆਇਆ ਵੀ ਜਾਂ ਜਿਹੜਾ ਪਾਈਪ ਲੱਗੀ ਵੀ ਆ, ਇਹਨਾਂ ਗੱਟਾ ਗੁੱਟਾ ਪਾੜਦਾ ਨਹੀਂ ਆਲੂਆਂ ਵਾਸਤੇ।
ਹਾਂਜੀ ਠੀਕ ਆ, ਇਹਦੇ ਨਾਲ ਕੰਨੀ ਵੱਜਦੀ ਨਹੀਂ, ਤੇ ਜਿਹੜੀ ਐਂਗਲ ਆ ਉਹਤੇ ਪਾੜ ਕੇ ਹੋ ਜਾਂਦਾ।
ਹਾਂ ਹਾਂ, ਉਹ ਕੰਨੀ ਵੱਜਦੀ ਨੀ ਗੀ, ਕੰਨੀ ਨਹੀਂ ਵੱਜਦੀ। ਹਾਂ, ਉਹ ਕਈ ਵਾਰ ਕੰਨੀ ਵੱਜਦੀ ਹੈਗੀ ਆਲੂਆਂ ਦਾ ਗੱਟਾ, ਉਹ ਫਿਰ ਆਲੂ ਥੋੜਾ ਜਿਹਾ ਖਰਾਬ ਹੋਣ ਨੂੰ ਦਿੱਕਤ ਆਉਂਦੀ ਹੈਗੀ।
ਹਾਂ ਹਾਂ ਠੀਕ ਆ, ਲੈ ਮਿੱਤਰੋ।
ਮੰਨ ਲਾ ਵੀ ਜੈਕ ਆ ਜਿਹੜੇ, ਜੈਕਾਂ ਦੀ ਕੁਆਲਿਟੀ ਵੀ ਵਧੀਆ ਹੈਗੀ। ਚੌਦਾਂ ਸੱਤ ਦੇ ਡਬਲ ਜੈਕ ਲੱਗਦਾਗਾ, ਤੇਰਾਂ ਦੇ ਸਿੰਗਲ।
ਠੀਕ ਹੈ, ਹਾਂ ਸਿੰਗਲ।
ਚੌਦਾਂ ਤੋਂ ਡਬਲ ਤੋਂ ਸ਼ੁਰੂ ਹੋ ਜਾਂਦੇ ਸਾਰੇ।
ਠੀਕ ਹੈ, ਜੈਕਾਂ ਦੀ ਇੱਕ ਸਟੇਜ, ਦੋ ਸਟੇਜ, ਤਿੰਨ ਸਟੇਜ, ਜਿੰਨਾ ਮਰਜ਼ੀ ਨਾ।
ਹਾਂ ਹਾਂ, ਨਹੀਂ ਊਂ ਵੀ ਦੋ ਲਾਉਣੇ ਹੈਗੇ।
ਇਹ ਦੋ ਲੱਗਦੇ ਉਹ ਵੀ। ਹੁਣ ਆਹ ਟਰਾਲਾ ਜਿਵੇਂ ਖੜਾ ਚਾ, ਇਹਦਾ ਚੌਦਾਂ ਸੱਤ ਆ, ਇਹ ਇਹਦੇ ਦੋ ਜੈਕ ਲਾਉਣੇ ਆ।
ਹਾਂ, ਊਂ ਵੀ ਦੋ ਲਾ, ਦੋ ਲੱਗ ਰਹੇ ਇਹਦੇ ਜੈਕ। ਹਾਂ, ਦੋ ਲੱਗਣਗੇ ਇਹਦੇ ਜੈਕ। ਹਾਂ, ਤੇਰਾਂ ਦੇ ਇੱਕ ਲੱਗਦਾਗਾ, ਸੋਲਾਂ ਦੇ ਵੀ ਦੋ, ਅਠਾਰਾਂ ਦੇ ਨਾ, ਗਿਆਰਾਂ ਦੇ ਇੱਕ ਲੱਗ ਰਿਹਾ ਜੀ।
ਠੀਕ ਆ, ਹਾਂ ਗਿਆਰਾਂ ਦੇ ਵੀ, ਗਿਆਰਾਂ ਦੇ ਇੱਕ ਲੱਗਦਾ ਗਾ ਤਿੰਨ ਸਟੇਜਾਂ ਵਾਲਾ।
ਹਾਂ ਹਾਂ, ਹੈ ਵੀ ਜੈਕ ਲਾਉਣੇ ਆਗੇ ਪੱਚੀ ਪੱਚੀ ਟਨ ਦੇ।
ਠੀਕ ਆ, ਲੈ ਪੱਚੀ ਪੱਚੀ ਟਨ ਦੇ।
ਹਾਂਜੀ ਹਾਂ,
ਠੀਕ ਆ ਮਿੱਤਰੋ, ਇਹ ਗੱਲ ਨੋਟ ਕਰ ਲਿਓ ਵੀ ਰਾਈਆਂ ਦਾ। ਬਾਕੀ ਵੀਰਾਂ ਦਾ ਨੰਬਰ ਚੱਲੀ ਜਾਂਦਾ ਨਾ ਥੱਲੇ, ਲੇਜ਼ਰ ਕਟਿੰਗ ਤੇ ਇਹ ਕਢਾਤੇ ਨੇ ਰਾਈਆ ਵਰਕਸ ਤਪਾ ਮੰਡੀ, ਇਹ ਵੀ ਲਵਾ ਦਿਆ ਕਰੋ ਨਾਲ ਰਾਈਆ ਵਰਕਸ ਤਪਾ ਮੰਡੀ ਨਾਲ।
ਸਾਰੀ ਲੇਜ਼ਰ ਆ। ਹਾਂ ਹੂੰ, ਹਾਂਜੀ ਹਾਂਜੀ।
ਤੇ ਬਾਕੀ ਮਿੱਤਰੋ ਵੀਡੀਓ ਨੂੰ ਹੁਣ ਕਰ ਦਿਓ ਸ਼ੇਅਰ। ਧੰਨਵਾਦ।